ਦੀ ਐਸੀ ਕਰਤੂਤ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਜਿਹਨੂੰ ਦੇਖ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਇੱਕ ਮਾਂ ਜਿਹਨੇ ਨੌਂ ਮਹੀਨੇ ਇੱਕ ਬੱਚੇ ਨੂੰ ਪੇਟ ਦੇ ਵਿੱਚ ਰੱਖਿਆ, ਇੰਨਾ ਦੁੱਖ ਸਹਿਆ, ਪਰ ਉਸ ਦੇ ਬਾਵਜੂਦ ਇੱਕ ਮਾਂ ਦਾ ਦਿਲ ਜਿਹੜਾ ਉਹ ਨਹੀਂ ਕੰਬਿਆ ਕਿ ਮੈਂ ਆਪਣੀ ਪੱਚੀ ਸਾਲਾ ਨੌਜਵਾਨ ਧੀ ਨੂੰ ਅਜਿਹੀ ਬੇਰਹਿਮੀ ਮੌਤ ਕਿਉਂ ਦੇਣ ਜਾ ਰਹੀ ਹਾਂ। ਇੱਕ ਵਿਧਵਾ ਮਾਂ ਜਿਸ ਦੀ ਬੱਚੀ ਦੀ ਉਮਰ, ਜਿਸ ਦੀ ਕੁੜੀ ਦੀ ਉਮਰ ਪੱਚੀ ਸਾਲ ਹੈ, ਉਸਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੀ ਹੀ ਧੀ ਨੂੰ ਅਜਿਹੀ ਦਰਦਨਾਕ ਮੌਤ ਦਿੱਤੀ ਹੈ ਕਿ ਪੂਰੇ ਇਲਾਕੇ ਦੇ ਵਿੱਚ ਹੁਣ ਸਹਿਮ ਦਾ ਮਾਹੌਲ ਹੈ, ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਹੈ। ਪਰ ਸਭ ਤੋਂ ਵੱਡਾ ਸਵਾਲ ਇਹ ਆਉਂਦਾ ਹੈ ਕਿ ਇੱਕ ਮਾਂ, ਜਿਹਦੇ ਲਈ ਕਿਹਾ ਜਾਂਦਾ ਕਿ ਔਲਾਦ ਸਭ ਕੁਝ ਹੁੰਦੀ ਹੈ, ਮਾਂ ਜਿਹੜੀ ਆਪਣੇ ਬੱਚਿਆਂ ਨੂੰ ਇੰਨਾ ਪਿਆਰ ਕਰਦੀ ਹੈ ਕਿ ਉਹਨਾਂ ਦਾ ਉਹਨਾਂ ਨੂੰ ਤੱਤੀ ਵਾ ਤੱਕ ਨਹੀਂ ਲੱਗਣ ਦਿੰਦੀ, ਪਰ ਇੱਕ ਆ ਮਾਂ ਜਿਹੜੀ ਇੱਕ ਆਪਣੇ ਆਸ਼ਿਕ ਦੇ ਨਾਲ ਮਿਲ ਕੇ, ਜਿਹਨੂੰ ਇਹ ਡਰ ਸੀ ਕਿ ਮੇਰੇ ਆਸ਼ਿਕ ਦੇ ਨਾਲ ਨਜਾਇਜ਼ ਸੰਬੰਧ ਮੇਰੀ ਲੜਕੀ ਨੂੰ ਪਤਾ ਲੱਗ ਗਏ ਤਾਂ ਲੜਕੀ ਜਿਹੜੀ ਹੈ ਉਹ ਰਾਹ ਦਾ ਰੋੜਾ ਬਣ ਰਹੀ ਹੈ, ਤਾਂ ਉਸ ਰਾਹ ਦੇ ਰੋੜੇ ਨੂੰ ਰਾਹ ਦੇ ਵਿੱਚੋਂ ਹਟਾਉਣ ਦੇ ਵਾਸਤੇ ਇੱਕ ਮਾਂ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੀ ਹੀ ਧੀ ਨੂੰ ਐਸੀ ਦਰਦਨਾਕ ਮੌਤ ਦਿੱਤੀ ਹੈ ਕਿ ਹੁਣ ਕਿਤੇ ਨਾ ਕਿਤੇ ਵਿਸ਼ਵਾਸ ਉੱਠਦਾ ਜਾਂਦਾ ਹੈ, ਆਪਣਿਆਂ ਤੋਂ ਵਿਸ਼ਵਾਸ ਉੱਠਦਾ ਜਾਂਦਾ ਹੈ, ਰਿਸ਼ਤਿਆਂ ਤੋਂ ਵਿਸ਼ਵਾਸ ਉੱਠ ਜਾਂਦਾ ਹੈ। ਔਰ ਜਦੋਂ ਅਜਿਹੀ ਵਾਰਦਾਤ ਵਾਪਰੇ ਕਿ ਮਾਂ ਪਿਓ ਦੇ ਵੱਲੋਂ ਹੀ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਤਾਂ ਉਹ ਵੀ ਰਿਸ਼ਤੇ ਸਵਾਲ ਉਹਨਾਂ ਤੇ ਵੀ ਉੱਠਣੇ ਸ਼ੁਰੂ ਹੋ ਜਾਂਦੇ, ਉਹਨਾਂ ਦੇ ਉੱਪਰ ਵੀ ਪਰਸੈਪਸ਼ਨ ਬਣਨੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹ ਨਾਭੇ ਦੇ ਵਿੱਚ ਇਹ ਘਟਨਾ ਵਾਪਰੀ ਹੈ, ਵਿਕਾਸ ਕਲੋਨੀ ਦੇ ਵਿੱਚ, ਜਿੱਥੇ ਨਜਾਇਜ਼ ਸਬੰਧਾਂ ਦਾ ਰੋੜਾ ਬਣਦੀ ਵੇਖ ਕੇ ਵਿਧਵਾ ਮਾਂ ਦੇ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੀ ਪੱਚੀ ਸਾਲਾ ਧੀ ਅਨੂ ਨੂੰ ਘਰ ਦੇ ਵਿੱਚ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਔਰ ਪੂਰੀ ਪਲੈਨਿੰਗ ਇਸ ਤਰੀਕੇ ਦੇ ਨਾਲ ਬਣਾਈ ਕਿ ਮਾਂ ਘਰੋਂ ਚਲੀ ਗਈ ਕਿਤੇ ਦੋ ਦਿਨ ਦੇ ਵਾਸਤੇ ਔਰ ਆਪਣੇ ਆਸ਼ਿਕ ਦੇ ਨਾਲ ਪਲਾਨ ਬਣਾਇਆ ਕਿ ਮੈਂ ਦੋ ਦਿਨ ਦੇ ਵਾਸਤੇ ਕਿਤੇ ਚਲੀ ਜਾਊਂਗੀ ਤੇ ਤੂੰ ਮਗਰੋਂ ਆਈ ਤੇ ਮਗਰੋਂ ਇਸ ਵਾਰਦਾਤ ਨੂੰ ਅੰਜਾਮ ਦੇ ਦੀ। ਤਾਂ ਇਸੇ ਤਰੀਕੇ ਦੇ ਨਾਲ ਹੋਇਆ, ਜਦੋਂ ਵਿਧਵਾ ਮਾਂ ਉਹ ਘਰੋਂ ਦੋ ਦਿਨ ਦੇ ਵਾਸਤੇ ਕਿਤੇ ਚਲੀ ਗਈ ਰਹਿਣ ਵਾਸਤੇ, ਉਹਦਾ ਆਸ਼ਿਕ ਘਰ ਦੇ ਵਿੱਚ ਆਇਆ ਤੇ ਉਹਦੀ ਘਰ ਦੇ ਵਿੱਚ ਲੜਕੀ ਇਕੱਲੀ ਸੀ, ਪੱਚੀ ਸਾਲਾ ਅਨੂ। ਤਾਂ ਉਹ ਆਸ਼ਿਕ ਲੁਕਿਆ ਰਿਹਾ। ਜਦੋਂ ਲੜਕੀ ਘਰ ਦੇ ਵਿੱਚ ਦਾਖਲ ਹੋਈ ਤਾਂ ਉਹਨੇ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਤੇ ਲੜਕੀ ਦੇ ਸਿਰ ਦੇ ਉੱਪਰ ਤੇਜ਼ ਧਾਰ ਹਥਿਆਰਾਂ ਦੇ ਨਾਲ ਕਈ ਵਾਰ ਕੀਤੇ ਔਰ ਜਦੋਂ ਵਾਰ ਤੇ ਵਾਰ ਕੀਤਾ ਗਿਆ ਤਾਂ ਲੜਕੀ ਦਾ ਸਿਰ ਪਾੜ ਗਿਆ, ਮੂੰਹ ਦੇ ਉੱਪਰ ਡੂੰਘੇ ਵਾਰ ਲੱਗੇ। ਤਾਂ ਉਹ ਇੰਨੀ ਕੁ ਜ਼ਿਆਦਾ ਸਿਚੁਏਸ਼ਨ ਖਰਾਬ ਸੀ ਕਿ ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਨਹੀਂ ਸਾਂਝੀਆਂ ਕਰ ਸਕਦੇ ਕਿ ਪਹਿਚਾਣ ਨਹੀਂ ਹੁੰਦੀ ਸੀਗੀ ਕਿ ਇਹ ਇੱਕ ਪੱਚੀ ਸਾਲਾ ਕੁੜੀ ਹੈ। ਇੰਨਾ ਜ਼ਿਆਦਾ ਬੁਰਾ ਹਾਲ ਉਸ ਬਾਡੀ ਦਾ, ਉਸ ਮੁਲਜ਼ਮ ਨੇ ਕਰ ਦਿੱਤਾ ਸੀਗਾ। ਆਪਣੀ ਪ੍ਰੇਮਿਕਾ ਦੇ ਨਾਲ ਮਿਲ ਕੇ, ਇੱਕ ਵਿਧਵਾ ਮਾਂ ਦੇ ਨਾਲ ਮਿਲ ਕੇ, ਪ੍ਰੇਮੀ ਦੇ ਨਾਲ ਮਿਲ ਕੇ ਆਪਣੀ ਹੀ ਪੱਚੀ ਸਾਲਾ ਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਹੁਣ ਪੂਰੇ ਇਲਾਕੇ ਦੇ ਵਿੱਚ ਥੂ ਥੂ ਵੀ ਹੋ ਰਹੀ ਹੈ ਔਰ ਦਹਿਸ਼ਤ ਵੀ ਹੈ। ਸਵਾਲ ਵੀ ਖੜੇ ਹੁੰਦੇ ਨੇ ਕਿ ਇੱਕ ਮਾਂ ਅਜਿਹਾ ਆਪਣੀ ਧੀ ਦੇ ਬਾਰੇ ਦੇ ਵਿੱਚ ਕਿਵੇਂ ਸੋਚ ਸਕਦੀ ਹੈ।
ਇਹ ਜਿਹੜੀ ਲੜਕੀ ਸੀਗੀ ਨਾ, ਇਹਦੀ ਮਰਡਰ ਦਾ ਇਹਦਾ ਰੀਜ਼ਨ ਇਹਦੀ ਮਦਰ ਸੀਗੀ। ਮਦਰ ਦਾ ਰਿਲੇਸ਼ਨ ਸੀਗਾ ਆਪਣਾ ਸਤਿਗੁਰ ਸਿੰਘ ਆ ਮੁੰਡਾ, ਉਹਦੇ ਨਾਲ ਰਿਲੇਸ਼ਨ ਸੀਗਾ। ਤੀਹ ਸਾਲ ਦੀ ਉਮਰ ਆ ਮੁੰਡੇ ਦੀ। ਤੇ ਜਿਹੜੀ ਇਹਦੀ ਲੜਕੀ ਸੀਗੀ, ਉਹਨੂੰ ਇਹਨਾਂ ਦਾ ਪਤਾ ਲੱਗ ਗਿਆ ਸੀਗਾ। ਉਹ ਇਤਰਾਜ਼ ਕਰਦੀ ਸੀਗੀ, ਇਹਨਾਂ ਨੂੰ ਮਿਲਣ ਤੋਂ ਰੋਕਦੀ ਸੀਗੀ। ਤੇ ਇਸ ਗੱਲ ਨੂੰ ਲੈ ਕੇ ਇਹਦੀ ਮਦਰ ਨੇ ਪਲੈਨਿੰਗ ਕੀਤੀ ਸੀ ਵੀ ਆਪਾਂ ਇਹਨੂੰ ਰਸਤੇ ਤੋਂ ਹਟਾ ਦਈਏ ਤੇ ਆਪਾਂ ਜਿਹੜਾ ਘਰ ਆ ਮੁੜ ਕੇ ਆਪਣਾ ਹੋ ਜਾਊਗਾ, ਆਪਾਂ ਇੱਥੋਂ ਵੇਚ ਕੇ ਕਿਤੇ ਹੋਰ ਚਲੇ ਜਾਵਾਂਗੇ। ਇਹ ਮਰਡਰ ਦੀ ਪਲੈਨਿੰਗ ਇਹਨਾਂ ਦੀ ਇੱਕ ਹਫ਼ਤੇ ਤੋਂ ਚੱਲ ਰਹੀ ਸੀਗੀ। ਇਹ ਮਰਡਰ ਜਿਹੜਾ ਸੀਗਾ, ਸਤਿਗੁਰ ਤੇ ਉਹਦਾ ਦੋਸਤ ਆ ਜਿਹੜਾ ਗੁਰਸ਼ਰਨ ਉਰਫ ਬਿੱਲਾ, ਇਹਨਾਂ ਨੇ ਤਿੰਨਾਂ ਨੇ ਰਲ ਕੇ ਬਣਾਇਆ ਸੀਗਾ। ਜਿਹੜਾ ਬਿੱਲਾ ਸੀਗਾ, ਉਹ ਇਹਨੂੰ ਇਹਦੇ ਘਰੇ ਛੱਡ ਕੇ ਗਿਆ ਸੀਗਾ ਤੇ ਉਹ ਮਰਡਰ ਕਰਨ ਤੋਂ ਬਾਅਦ ਲੈ ਕੇ ਗਿਆ ਸੀਗਾ। ਤੇ ਗੁਰ- ਜਿਹੜਾ ਸਤਿਗੁਰ ਆ, ਉਹਨੇ ਮਰਡਰ ਕੀਤਾ ਸੀਗਾ। ਇਹਦੀ ਮਦਰ ਮਰਡਰ ਹੋਣ ਤੋਂ ਪਹਿਲਾਂ ਘਰੋਂ ਚਲੀ ਗਈ ਸੀਗੀ ਤੇ ਉਸ ਤੋਂ ਬਾਅਦ ਨੈਕਸਟ ਡੇ ਇਹ ਘਰੇ ਆਈ।
ਕਿੱਥੇ ਚੱਲ ਗਈ ਸੀ?
ਇਹ ਆਪਣੀ ਇਹਦੀ ਅਹ, ਬੇਟੀ ਰਹਿੰਦੀ ਆ ਲਾਹੌਰ, ਉਹਦੇ ਕੋਲ ਚੱਲ ਗਈ ਸੀ।
ਤੇ ਇਹ- ਇਹਨਾਂ ਦਾ ਕੀ ਰੋਲ ਕੀ ਰਿਹਾ, ਕਿਵੇਂ ਕਤਲ ਕੀਤਾ?
ਇਹ ਜਿਹੜਾ ਮੁੰਡਾ ਜੀ, ਇਹਨੇ ਇਹ, ਪ- ਪਹਿਲਾਂ ਇਹਦੀ ਮਦਰ ਘਰੇ ਸੀਗੀ ਤੇ ਮੁੜ ਕੇ ਇਹ ਮੁੰਡਾ ਘਰੇ ਚਲਿਆ ਗਿਆ। ਇਹ ਅਹ, ਛੇ ਕੁ ਵਜੇ ਦੀ ਤਕਰੀਬਨ ਗੱਲ ਆ, ਛੇ ਕੁ ਵਜੇ ਮੁੰਡਾ ਘਰੇ ਗਿਆ ਤੇ ਇਹਦੀ ਮਦਰ ਉਹਨੂੰ ਅੰਦਰ ਛੱਡ ਕੇ, ਲੋਕ ਲਾ ਕੇ ਘਰੋਂ ਚਲੀ ਗਈ। ਉਹ ਜਿਹੜਾ ਜਿੰਦਾ ਸੀਗਾ, ਉਹਦੀਆਂ ਚਾਬੀਆਂ ਇੱਕ ਇਹਦੀ ਬੇਟੀ ਕੋਲ ਹੁੰਦੀ ਸੀ, ਇੱਕ ਇਹਦੀ ਮਦਰ ਕੋਲ ਹੁੰਦੀ ਸੀਗੀ।
ਮਾਂ ਦੀ
ਤੇ ਜਦੋਂ ਇਹਦੀ ਲੜਕੀ ਘਰੇ ਆਈ ਆ ਤਾਂ ਪਹਿਲਾਂ ਫਸਟ ਉਹਨੇ ਉਹਦੇ ਜਿਹੜਾ ਆਪਣਾ ਸੋਟਾ ਹੁੰਦਾ, ਉਹਦੇ ਨਾਲ ਉਹਦੇ ਸਿਰ 'ਚ ਵਾਰ ਕੀਤਾ। ਦੋ ਤਿੰਨ ਸਿਰ 'ਚ ਵਾਰ ਕਰਨ ਤੋਂ ਬਾਅਦ ਉਹ ਥੱਲੇ ਡਿੱਗੀ। ਫਿਰ ਉਹਨੂੰ ਥੱਲੇ ਦੂਜੇ ਕਮਰੇ 'ਚ ਲੈ ਗਿਆ। ਉਸ ਤੋਂ ਬਾਅਦ ਜਾ ਕੇ ਕਮਰੇ ਦੇ ਵਿੱਚ ਖਪਰਾ ਹੁੰਦਾ ਜਿਹੜਾ ਆਪਣਾ ਸਾਈਜ਼ ਦਾ, ਉਹਦੇ ਨਾਲ ਇਹਦੇ ਸਾਰੇ ਮੂੰਹ ਦੇ ਉੱਪਰ ਉਹਨੇ ਵਾਰ ਕੀਤਾ, ਉਹਦੇ ਨਾਲ ਇਹਨੂੰ ਮਾਰਿਆ।
ਕਿੱਥੇ ਕਿੱਥੇ ਤੱਕ?
ਇਹਦੇ ਫੇਸ ਦੇ ਉੱਪਰ, ਇਹ ਫੇਸ ਤੋਂ ਲੈ ਕੇ ਤੇ ਗਰਦਨ ਦੇ ਉੱਤੇ ਸੱਟਾਂ ਨੇ ਤੇ ਪਿੱਛੇ ਸਿਰ ਸਿਰ ਦੇ ਉੱਤੇ ਆ ਜਿੱਥੇ ਇਹਨੇ ਡੰਡਾ ਮਾਰਿਆ।
ਲੜਕੀ ਦਾ ਨਾਮ ਕੀ ਹੈ ਤੇ ਕਿੰਨੀ ਕੁ ਉਮਰ ਸੀ?
ਲੜਕੀ ਦਾ ਨਾਮ ਅਨਾ ਅਨੂ ਸੀਗਾ ਤੇ ਉਹਦੀ ਉਮਰ ਛੱਬੀ ਸਤਾਈ ਸਾਲ।
ਮਾਰਿਆ ਕਿ ਮਤਲਬ ਇਹ ਪਹਿਲੇ ਅੰਦਰ ਸੀ?
ਇਹ ਪਹਿਲਾਂ ਹੀ ਅੰਦਰ ਸੀਗਾ ਤੇ ਲੁੱਕ ਕੇ ਬੈਠਾ ਸੀਗਾ ਕੰਧ ਦੀ ਸਾਈਡ ਤੇ। ਤੇ ਜਦੋਂ ਲੜਕੀ ਆਈ ਆ ਤਾਂ ਇਹਨੇ ਪਹਿਲਾਂ ਉਹਦੀ ਅੱਖਾਂ 'ਚ ਮਿਰਚਾਂ ਪਾਉਣ ਦੀ ਕੋਸ਼ਿਸ਼ ਕੀਤੀ ਤੇ ਉਦੋਂ ਬਾਅਦ ਜਿਹੜਾ ਸੋਟਾ ਹੁੰਦਾ ਆਪਣਾ, ਉਹਦੇ ਨਾਲ ਇਹਨੂੰ ਉਹਦੇ ਸਿਰ 'ਚ ਵਾਰ ਕੀਤੇ ਤੇ ਫਿਰ ਉਦੋਂ ਬਾਅਦ ਜਿਹੜਾ ਖਪਰਾ ਹੁੰਦਾ ਲੋਹੇ ਦਾ, ਉਹਦੇ ਨਾਲ ਇਹਦੇ ਮੂੰਹ ਤੇ ਸਾਰੇ ਵਾਰ ਕੀਤਾ ਤੇ ਗਰਦਨ ਤੇ ਸੱਟ ਮਾਰੀ।
ਅੱਖਾਂ 'ਤੇ ਮਿਰਚਾਂ ਪਾਤੀ ਵੀ ਮੈਂ ਤਾਂ ਹੀ ਜਿਹੜੀ ਹੋਈ।
ਹਾਂਜੀ ਹਾਂ, ਅੱਖਾਂ ਦੇ ਵਿੱਚ ਇਹਨੂੰ ਪਾਈਆਂ ਸੀ।
ਪੁਲਿਸ ਨੇ ਕਿੰਨੀ ਕੁ ਕੁੜੀ ਨੂੰ ਕਤਲ ਕਰਨ ਦੀ ਕੋਸ਼ਿਸ਼?
ਅਹ ਪੁਲਿਸ ਨੂੰ ਦੇਖੋ ਜੀ, ਹਰੇਕ ਜਿਹੜਾ ਵੀ ਕ੍ਰਾਈਮ ਹੁੰਦਾ, ਪੁਲਿਸ ਦਾ ਬੜਾ ਐਫਰਟ ਲੱਗਦਾ ਉਹਨੂੰ ਟਰੇਸ ਕਰਨ ਦੇ ਲਈ। ਸਾਰੀ ਇਹ ਲੇਟ ਨਾਈਟ ਦਾ ਇੰਸੀਡੈਂਟ ਸੀਗਾ, ਗੁਆਂਢੀਆਂ ਤੋਂ ਸਾਨੂੰ ਪਤਾ ਲੱਗਿਆ ਵੀ ਦਸ ਕੁ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ। ਉਦੋਂ ਤੋਂ ਲੈ ਕੇ ਅਸੀਂ ਦਿਨ ਰਾਤ ਕਰਕੇ ਤੇ ਛੱਤੀ ਛੱਤੀ ਘੰਟੇ ਲਾ ਕੇ ਅਸੀਂ ਇਹਨਾਂ ਨੂੰ ਟਰੇਸ ਕੀਤਾ ਤੇ ਇਹਦਾ ਰਿਲੇਸ਼ਨ ਸੀਗਾ, ਸੀ ਡੀ ਆਰ ਵਗੈਰਾ ਪਾਈ ਆ, ਉਹਨੂੰ ਲੈ ਕੇ ਅਸੀਂ ਲਿੰਕ ਐਵੀਡੈਂਸ ਕਲੈਕਟ ਕਰਕੇ ਉਦੋਂ ਬਾਅਦ ਫਿਰ ਇਹਨੂੰ ਬੜੀ ਮੁਸ਼ੱਕਤ ਦੇ ਨਾਲ ਟਰੇਸ ਕੀਤਾ।
ਲੜਕੀ ਦੀ ਮਾਂ ਦੀ ਉਮਰ ਕਿੰਨੀ ਆ, ਜਿਹੜੇ ਦੋਸ਼ੀ ਨੇ ਉਹਨਾਂ ਦੀ ਕਿੰਨੀ?
ਜਿਹੜੀ ਲੜਕੀ ਦੀ ਮਦਰ ਹੈ ਜੀ, ਉਹਦੀ ਉਮਰ ਤ- ਤਕਰੀਬਨ ਬਾਹਠ ਸਾਲ ਦੀ ਉਮਰ ਆ। ਜਿਹੜਾ ਲੜਕਾ, ਉਹਦੀ ਤਕਰੀਬਨ ਤੀਹ ਸਾਲ ਦੀ ਉਮਰ ਆ ਤੇ ਲੜਕੀ ਹੈ ਜਿਹੜੀ ਉਹ ਛੱਬੀ ਸਾਲ ਦੀ।
ਰਿਲੇਸ਼ਨ ਕਿੰਨੇ ਟਾਈਮ ਤੋਂ ਸੀਗਾ ਜੀ?
ਇਹ ਰਿਲੇਸ਼ਨ ਇਹਦਾ ਜੀ ਇੱਕ ਸਾਲ ਤੋਂ ਸੀਗਾ। ਇਹ ਈ ਰਿਕਸ਼ਾ ਚਲਾਉਂਦਾ ਲੜਕਾ ਤੇ ਉੱਥੋਂ ਇਹਦੇ ਕੰਟੈਕਟ 'ਚ ਆਇਆ। ਇਹਨੂੰ ਪਹਿਲਾਂ ਲੈ ਜਾਂਦਾ ਹੁੰਦਾ ਸੀਗਾ ਤੇ ਛੱਡ ਆਉਂਦਾ ਹੁੰਦਾ ਸੀਗਾ। ਇਹਦੀ ਲੜਕੇ ਇਹਦੀ ਮਦਰ ਆ ਜਿਹੜੀ, ਉਹ ਇੱਥੇ ਅਹ, ਦੁਕਾਨ ਤੇ ਕੰਮ ਕਰਦੀ ਸੀ ਤੇ ਉੱਥੋਂ ਇਹਨਾਂ ਦਾ ਫਿਰ ਰਿਲੇਸ਼ਨ ਬਿਲਡਅਪ ਹੋਇਆ ਸੀ।
ਕਿੰਨੇ ਟਾਈਮ ਦਾ ਜੀ?
ਇਹਨਾਂ ਦਾ ਰਿਲੇਸ਼ਨ ਤਕਰੀਬਨ ਅੱਠ ਮਹੀਨੇ ਦਾ ਰਿਲੇਸ਼ਨ।
ਹੁਣ ਤੱਕ ਕੀ ਕਰਦੇ?
ਇਹਨਾਂ ਨੂੰ ਤਿੰਨਾਂ ਦੀ ਅਸੀਂ ਅਰੈਸਟ ਪਾ ਲਈ ਆ। ਇਹਨਾਂ ਨੂੰ ਅੱਜ ਅਸੀਂ ਜੇਲ੍ਹ ਭੇਜ ਦੇਣਾ। ਜਿਹੜਾ ਵੈਪਨ ਸੀਗਾ, ਉਹਦੀ ਰਿਕਵਰੀ ਹੋ ਗਈ।